ਇੱਕ ਆਪਾਂ ਉਹਦੇ ਵਾਸਤੇ ਸੈਪਰੇਟ ਟੈਂਕ ਬਣਾ ਸਕਦੇ ਹੈਗੇ ਹਾਂ। ਜਦੋਂ ਆਪਾਂ ਨੂੰ ਪਾਣੀ ਲੋੜ ਹੈਗੀ, ਉਹ ਟੈਂਕ 'ਚ ਆਪਾਂ ਪਾਣੀ ਲਿਫਟ ਕਰਕੇ ਉਹਨੂੰ ਆਪਾਂ ਰਿਯੂਜ਼ ਵੀ ਕਰ ਸਕਦੇ ਹਾਂ। ਕਾਸਟ ਆਉਂਦੀ ਹੈਗੀ ਹੈ 1.5 ਲੱਖ ਦੇ ਆਸ-ਪਾਸ ਕਾਸਟ ਆ ਜਾਂਦੀ ਹੈ।
1.5 ਲੱਖ ਰੁਪਏ 'ਚ ਤਿਆਰ ਹੋ ਜਾਂਦਾ ਨਾਰਮਲ ਸਾਈਜ਼।
ਵੈਂਡਰਸ ਕੁਝ ਤਿਆਰ ਕੀਤੇ ਹੋਏ ਹੈ, ਲੇਕਿਨ ਜੇ ਕੋਈ ਬਾਹਰੋਂ ਆ ਕੇ ਕੋਈ ਕਸਟਮਰ ਬਣਵਾਉਣਾ ਚਾਹੁੰਦਾ ਹੈਗਾ, ਸਾਡੇ ਆਲਰੇਡੀ ਇੱਥੇ ਡਿਪਾਰਟਮੈਂਟ 'ਚ ਜਾਂ ਯੂਨੀਵਰਸਿਟੀ 'ਚ ਕਾਫੀ ਸਿਸਟਮ ਲੱਗੇ ਹੋਏ ਹੈ। ਅਸੀਂ ਉਹਨਾਂ ਨੂੰ ਉਹ ਸਿਸਟਮ ਦਿਖਾ ਦਿੰਦੇ ਹਾਂ ਤੇ ਉਹ ਆਪਣਾ ਸਾਰਾ ਡਾਇਮੈਂਸ਼ਨਸ ਵਗੈਰਾ ਨੋਟ ਕਰਕੇ ਲਿਆ ਕੇ ਆਪਣਾ ਬਣਾ ਸਕਦਾ ਹੈ।
ਲੁਧਿਆਣਾ ਦੇ ਵਿੱਚ PAU ਦਾ ਆਗਾਜ਼ ਹੋ ਚੁੱਕਾ, ਅੱਜ ਪਹਿਲਾ ਦਿਨ ਹੈ ਤੇ ਪਹਿਲੇ ਦਿਨ ਹੀ ਜਿਹੜਾ ਹੈ ਪਾਣੀ ਦੀ ਸੇਵਿੰਗ ਨੂੰ ਲੈ ਕੇ ਸਟਾਲ ਲੱਗਾ ਹੋਇਆ। ਤੁਹਾਨੂੰ ਸਿਸਟਮ ਦਿਖਾ ਦਈਏ ਇੱਕ ਵਾਰ। ਇਹ ਜਿਹੜਾ ਬਰਸਾਤੀ ਪਾਣੀ ਹੈ, ਉਸ ਦੀ ਸੇਵਿੰਗ ਦਾ ਢਾਂਚਾ ਤਿਆਰ ਕੀਤਾ ਕਿ ਇਸ 'ਤੇ ਪਾਣੀ ਦੀ ਸੇਵ ਕਿੱਦਾਂ ਕੀਤਾ ਜਾਵੇ। ਸਾਡੇ ਨਾਲ ਡਾਕਟਰ ਗਰਗ ਮੌਜੂਦ ਹੈ। ਡਾਕਟਰ ਸਾਹਿਬ, ਕਿਵੇਂ ਇਹ ਕੰਮ ਕਰੂਗਾ, ਕਿਵੇਂ ਅਸੀਂ ਬਰਸਾਤ ਦਾ ਪਾਣੀ ਉਹਨੂੰ ਸੇਵ ਕਰ ਸਕਦੇ?
ਜਿਹੜਾ ਆਪਣਾ ਤਕਰੀਬਨ ਜਿਹੜਾ ਇਹ ਢਾਂਚਾ ਜਿਹੜਾ ਸਾਡਾ ਬਣਿਆ ਹੋਇਆ, ਇਹ ਛੱਤਾਂ ਦਾ ਪਾਣੀ ਨੂੰ ਰਿਚਾਰਜ ਕਰਨ ਵਾਸਤੇ ਹੈਗਾ। ਜੇ ਤੁਹਾਡਾ ਛੱਤ ਦਾ ਏਰੀਆ ਤਕਰੀਬਨ ਜੇ 500 ਮੀਟਰ ਸਕੁਏਅਰ ਏਰੀਆ ਜਾਂ 1000 ਮੀਟਰ ਸਕੁਏਅਰ ਏਰੀਆ, ਉਹਨੂੰ ਆਪਾਂ ਛੱਤ ਦੇ ਪਾਣੀ ਰਾਹੀਂ ਆਪਾਂ ਪਾਣੀ ਨੀਚੇ ਬੋਰ 'ਚ ਪਾ ਕੇ ਰਿਚਾਰਜ ਕਰ ਸਕਦੇ ਹਾਂ। ਲੇਕਿਨ ਉਹਦੇ ਵਾਸਤੇ ਇੱਕ ਸਿਸਟਮ ਬਣਿਆ ਹੋਇਆ ਸਾਡਾ। ਉਹ ਸਿਸਟਮ ਕੀ ਹੈ? ਜਦੋਂ ਵੀ ਛੱਤ ਦਾ ਪਾਣੀ ਇਕੱਠਾ ਹੋ ਗਿਆ, ਮੀਂਹ ਦਾ ਪਾਣੀ, ਉਹ ਪਾਈਪਾਂ ਰਾਹੀਂ ਆਪਾਂ ਨੀਚੇ ਲਿਆ ਪਾਣੀ ਲੈ ਕੇ ਆਉਣਾ। ਫਿਰ ਇੱਕ ਟੈਂਕ ਬਣਿਆ ਸਾਡਾ, ਦੋ ਪਾਰਟਸ ਡਿਵਾਈਡ ਹੈਗਾ। ਪਹਿਲੇ ਟੈਂਕ 'ਚ ਪਾਣੀ ਜਾਏਗਾ, ਮੀਂਹ ਦਾ ਪਾਣੀ, ਉਹ ਫਿਰ ਫਿਲਟਰ ਹੋ ਕੇ, ਇੱਕ ਬਜਰੀ ਵਾਲਾ ਫਿਲਟਰ ਹੈਗਾ, ਉਹ 'ਚ ਪਾਣੀ ਪਾਸ ਹੋ ਕੇ ਫਿਰ ਲਾਸਟ ਫਿਲਟਰ, ਲਾਸਟ ਟੈਂਕ 'ਚ ਪਾਣੀ ਆ ਜਾਏਗਾ। ਉਹ ਜਿਹੜਾ ਪਾਣੀ ਹੈਗਾ ਲਾਸਟ ਟੈਂਕ ਵਾਲਾ, ਉਹਨੂੰ ਆਪਾਂ ਬੋਰ 'ਚ ਪਾ ਕੇ, ਬੋਰ ਕਰਕੇ ਆਪਾਂ ਉਹ 'ਚ ਪਾਣੀ ਛੱਡ ਦੇਣਾ। ਲੇਕਿਨ ਕੋਸ਼ਿਸ਼ ਇਹ ਕਰਨੀ ਹੈ ਵੀ ਜਿਹੜਾ ਪਾਣੀ ਹੈਗਾ ਛੱਤਾਂ ਦਾ ਪਾਣੀ, ਉਹ ਸਿੱਧੇ ਪਾਣੀ ਨਾਲ ਨਹੀਂ ਮਿਲਾਉਣਾ ਆਪਾਂ। ਜੇ ਤੁਹਾਡਾ ਬੋਰ ਦਾ ਡੂੰਘਾਊ 120 ਮੀਟਰ ਤੇ ਹੈਗਾ, ਤਾਂ ਆਪਾਂ ਕੋਸ਼ਿਸ਼ ਕਰਨੀ ਜਿੱਥੇ ਤੁਹਾਡਾ ਪਹਿਲਾ ਰੇਤਾ ਆ ਗਿਆ, ਉੱਥੇ ਆਪਾਂ ਫਿਲਟਰ ਪਾ ਕੇ ਉਹਨੂੰ ਪਾਣੀ ਦਾ ਰਿਚਾਰਜ ਕਰਨਾ ਹੈ।
ਮਤਲਬ ਜੇ 120 ਦੀ ਫੁੱਟ ਤੇ ਆਪਣਾ ਪਾਣੀ ਆ ਰਿਹਾ ਮੰਨ ਲਓ, ਤੇ 70 ਕੁ ਫੁੱਟ ਤੇ ਆ ਜਾਣਾ।
ਰੇਤਾ ਆ ਜਾਏਗਾ, ਉੱਥੇ ਆਪਾਂ ਪਾਣੀ, ਉੱਥੇ ਫਿਲਟਰ ਪਾ ਕੇ ਉਹਨੂੰ ਆਪਾਂ ਪਾਣੀ ਰਿਚਾਰਜ ਕਰ ਸਕਦੇ ਹਾਂ।
ਤੇ ਇਹ ਕਿੰਨੇ ਕੁ ਦੀ ਲਾਗਤ 'ਚ ਤਿਆਰ ਹੋ ਜਾਂਦਾ ਹੈ?
ਤਕਰੀਬਨ ਜਿਹੜੀ ਕਾਸਟ ਆਉਂਦੀ ਹੈਗੀ ਹੈ, 1.5 ਲੱਖ ਦੇ ਆਸ-ਪਾਸ ਕਾਸਟ ਆ ਜਾਂਦੀ ਹੈ।
1.5 ਲੱਖ ਰੁਪਏ 'ਚ ਤਿਆਰ ਹੋ ਜਾਂਦਾ ਨਾਰਮਲ ਸਾਈਜ਼। ਤੇ PAU ਆਪ ਇਹਨੂੰ ਤਿਆਰ ਕਰਵਾਉਂਦਾ ਕਿ ਬਾਹਰੋਂ ਵੀ ਤਿਆਰ ਹੋ ਸਕਦਾ?
ਅਸੀਂ ਵੈਂਡਰਸ ਕੁਝ ਤਿਆਰ ਕੀਤੇ ਹੋਏ ਹੈ, ਲੇਕਿਨ ਜੇ ਕੋਈ ਬਾਹਰੋਂ ਆ ਕੇ ਕੋਈ ਕਸਟਮਰ ਬਣਵਾਉਣਾ ਚਾਹੁੰਦਾ ਹੈਗਾ, ਸਾਡੇ ਆਲਰੇਡੀ ਇੱਥੇ ਡਿਪਾਰਟਮੈਂਟ 'ਚ ਜਾਂ ਯੂਨੀਵਰਸਿਟੀ 'ਚ ਕਾਫੀ ਸਿਸਟਮ ਲੱਗੇ ਹੋਏ ਹੈ। ਅਸੀਂ ਉਹਨਾਂ ਨੂੰ ਉਹ ਸਿਸਟਮ ਦਿਖਾ ਦਿੰਦੇ ਹਾਂ ਤੇ ਉਹ ਆਪਣਾ ਸਾਰਾ ਡਾਇਮੈਂਸ਼ਨਸ ਵਗੈਰਾ ਨੋਟ ਕਰਕੇ ਲਿਆ ਕੇ ਆਪਣਾ ਬਣਾ ਸਕਦਾ ਹੈ।
ਤੇ ਮਤਲਬ ਇਹ ਹੁਣ ਬਰਸਾਤੀ ਪਾਣੀ ਜਿਹੜਾ ਵੇਸਟ ਹੋ ਜਾਂਦਾ ਸੀ, ਉਹਨੂੰ ਆਪਾਂ ਰੀਚਾਰਜ ਕਰ ਸਕਦੇ ਦੁਬਾਰਾ?
ਰਿਚਾਰਜ ਕਰ ਸਕਦੇ, ਬਿਲਕੁਲ ਬਿਲਕੁਲ।
ਤੇ ਉਹਨੂੰ ਵਰਤੋਂ ਚ ਲੈ ਸਕਦੇ ਆਮ ਦਿਨਾਂ।
ਹਾਂ, ਜੇ ਉਹਨੂੰ ਵਰਤੋਂ ਕਰਨਾ ਚਾਹੁੰਦੇ ਹੈਗੇ ਆ, ਤਾਂ ਇੱਕ ਆਪਾਂ ਉਹਦੇ ਵਾਸਤੇ ਸੈਪਰੇਟ ਟੈਂਕ ਬਣਾ ਸਕਦੇ ਹੈਗੇ ਹਾਂ। ਜਦੋਂ ਆਪਾਂ ਨੂੰ ਪਾਣੀ ਲੋੜ ਹੈਗੀ, ਉਹ ਟੈਂਕ 'ਚ ਆਪਾਂ ਪਾਣੀ ਲਿਫਟ ਕਰਕੇ ਉਹਨੂੰ ਆਪਾਂ ਰਿਯੂਜ਼ ਵੀ ਕਰ ਸਕਦੇ ਹਾਂ।
ਠੀਕ, thank you doctor. ਤੇ ਦੇਖ ਸਕਦੇ ਹੋ, ਇਹ ਜਿਹੜਾ ਸਿਸਟਮ ਹੈ, ਜਿਹੜਾ ਮੀਂਹ ਦਾ ਪਾਣੀ ਹੈ ਜੇ ਛੱਤਾਂ ਦੇ ਵਿੱਚ ਖੜਦਾ ਸੀਗਾ ਪਹਿਲਾਂ, ਤੇ ਹੁਣ ਉਹਨੂੰ ਰੀਚਾਰਜ ਕਰਨ ਦਾ ਨਵਾਂ ਸਿਸਟਮ ਆਇਆ। ਤੇ ਜਿਸ ਤਰੀਕੇ ਦੇ ਨਾਲ ਇਹ ਸਿਸਟਮ ਹੈ ਤੇ ਉਸ ਦੇ ਨਾਲ ਜਿਹੜਾ ਆਪਣਾ ਪਾਣੀ ਦਾ ਸਤਰ ਲਗਾਤਾਰ ਡਿੱਗਦਾ ਜਾ ਰਿਹਾ ਸੀ ਤੇ ਉਸ ਨੂੰ ਦੁਬਾਰਾ ਤੋਂ ਉੱਪਰ ਪੱਧਰ ਜਿਹੜਾ ਸੀ ਚੱਕ ਸਕਦੇ ਆ। ਤੇ ਇਹ ਸਿਸਟਮ ਦੇ ਰਾਹੀਂ ਜਿਹੜੇ ਆ ਹੁਣ ਪਾਣੀ ਦਾ ਪੱਧਰ ਜਿਹੜਾ ਪੰਜਾਬ 'ਚ ਕਿਹਾ ਜਾ ਰਿਹਾ ਸੀ ਥੱਲੇ ਡਿੱਗਦਾ ਜਾ ਰਿਹਾ ਤੇ ਉਸ ਨੂੰ ਉੱਪਰ ਚੱਕਣ ਦੇ ਵਿੱਚ ਕਾਰਗਰ ਸਾਬਿਤ ਹੋਵੇਗਾ। ਲੁਧਿਆਣਾ ਤੋਂ ਕੈਮਰਾ ਪਰਸਨ ਜਤਿਨ ਦੇ ਨਾਲ ਅਭਿਸ਼ੇਕ ਜਲੋਟਾ, SMZ News, Ludhiana.